ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਅਸੀਂ ਪਿੰਡ ਖੋਥੜਾਂ ਵਿੱਚ ਜੋ 14 ਤਰੀਕ ਨੂੰ ਪੰਜਾਬ ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਉਹਨਾਂ ਚੋਣਾਂ ਦੇ ਵਿੱਚ ਪਹਿਲੀ ਵਾਰ ਜੋ Worldwide BSP Supporters ਵੱਲੋਂ ਪੂਰੇ ਵਰਲਡ ਵਿੱਚ, ਜੋ ਵਿਦੇਸ਼ ਵਿੱਚ ਸਾਡੇ ਸਾਥੀ ਬੈਠੇ ਨੇ, ਉਹਨਾਂ ਨੂੰ ਮਹਾਂਪੁਰਸ਼ਾਂ ਦੇ ਅੰਦੋਲਨ ਨਾਲ ਜਿਹੜੇ ਬੜੀ ਮਜ਼ਬੂਤੀ ਨਾਲ ਜੋੜ ਰਹੇ ਨੇ ਔਰ ਪਾਰਟੀ ਦੀ ਮਜ਼ਬੂਤੀ ਦੇ ਲਈ ਭੈਣ ਕੁਮਾਰੀ ਮਾਇਆਵਤੀ ਅਗਵਾਈ ਹੇਠ ਤਨ ਮਨ ਧਨ ਦੇ ਨਾਲ ਸਹਿਯੋਗ ਕਰ ਰਹੇ ਨੇ। ਔਰ ਮੌਜੂਦਾ ਦੌਰ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਵਿੱਚ ਜਿਹੜੇ ਸਾਰੇ ਉਮੀਦਵਾਰਾਂ ਲਈ ਵੱਡੇ ਲੈਵਲ ਤੇ ਜਿਹੜੇ ਨੇ ਪੋਸਟਰ, ਬੈਨਰ, ਫਲੈਕਸਾਂ, ਹੋਰ ਸਮੱਗਰੀ ਜਿਹੜੀ ਹੈ ਪ੍ਰਚਾਰ ਪ੍ਰਸਾਰ ਲਈ ਬੜੀ ਇੰਪੋਰਟੈਂਟ ਹੁੰਦੀ ਹੈ ਔਰ ਟਾਈਮ ਸਿਰ ਕਈ ਵਾਰੀ ਨਹੀਂ ਮਿਲਦੀ। ਔਰ ਪਹਿਲੀ ਵਾਰ ਹੈ ਕਿ ਸਾਡੇ Worldwide BSP Supporter ਦੇ ਸਾਰੇ ਟੀਮ ਵੱਲੋਂ ਬਹੁਤ ਹੀ ਦ੍ਰਿੜਤਾ ਦੇ ਨਾਲ, ਮਜ਼ਬੂਤੀ ਦੇ ਨਾਲ ਇਲੈਕਸ਼ਨ ਲੜਨ ਦੇ ਲਈ ਜਿਹੜਾ ਸਹਿਯੋਗ ਕੀਤਾ ਜਾ ਰਿਹਾ, ਆਰਥਿਕ ਸਹਿਯੋਗ ਕੀਤਾ ਜਾ ਰਿਹਾ ਹੈ, ਇਹ ਪਾਰਟੀ ਦੀ ਇੱਕ ਬਹੁਤ ਵੱਡੀ ਮੋਰਲੀ ਸਪੋਰਟ ਹੈ। ਔਰ ਇਸ ਮੌਕੇ ਤੇ ਪਿੰਡ ਖੋਥੜਾਂ ਤੋਂ ਸਾਡੇ ਬਲਾਕ ਸੰਮਤੀ ਦੇ ਉਮੀਦਵਾਰ ਰੇਖਾ ਰਾਣੀ ਜੀ ਔਰ ਜ਼ਿਲ੍ਹਾ ਪਰਿਸ਼ਦ ਦੇ ਉਮੀਦਵਾਰ ਹਰਪ੍ਰੀਤ ਕੌਰ ਜੰਡਾਲੀ, ਉਹਨਾਂ ਦੀ ਵਿਸ਼ੇਸ਼ ਤੌਰ ਤੇ ਜਿਹੜਾ ਬਾਕੀ ਉਮੀਦਵਾਰਾਂ ਦੇ ਵਾਂਗ ਜਿਹੜਾ ਹਰ ਤਰ੍ਹਾਂ ਪੋਸਟਰ ਸਮੱਗਰੀ ਦੇ ਨਾਲ ਨਾਲ ਆਰਥਿਕ ਸਹਿਯੋਗ ਜਿਹੜਾ ਕੀਤਾ ਹੈ, ਉਹਦਾ ਸਮੁੱਚੀ ਜਿਹੜਾ ਟੀਮ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਇਸ ਮੌਕੇ ਤੇ ਮੈਂ ਪੂਰੇ ਪੰਜਾਬ ਦੇ ਵੋਟਰਾਂ ਨੂੰ ਵੀ ਅਪੀਲ ਕਰਾਂਗਾ ਕਿ 14 ਤਰੀਕ ਨੂੰ ਇੱਕ ਇੱਕ ਜਿਹੜਾ ਕੀਮਤੀ ਵੋਟ ਹੈ, ਜਿੱਥੇ ਬਹੁਜਨ ਸਮਾਜ ਪਾਰਟੀ ਵੱਲੋਂ ਉਮੀਦਵਾਰ ਲੜ ਰਹੇ ਨੇ, ਉਹਨਾਂ ਦਾ ਚੋਣ ਨਿਸ਼ਾਨ ਹਾਥੀ ਹੈ। ਹਾਥੀ ਹੈ ਜਿਹੜਾ ਬੈਲਟ ਪੇਪਰ ਤੇ ਆਪਾਂ ਜਿਹੜੀ ਆ ਮੋਹਰ ਲਾ ਕੇ ਪੰਜਾਬ ਵਿੱਚ ਇੱਕ ਨਵੇਂ ਦੌਰ ਦੇ ਲਈ, ਸਾਹਿਬ ਕਾਂਸ਼ੀ ਅੰਦੋਲਨ ਲਈ ਔਰ ਭੈਣ ਕੁਮਾਰੀ ਮਾਇਆਵਤੀ ਦੀ ਅਗਵਾਈ ਹੇਠ ਜਿਹੜਾ ਉਸ ਮਜ਼ਬੂਤੀ ਦੇ ਲਈ ਆਪਾਂ ਜਿਹੜਾ ਤਨ ਮਨ ਨਾਲ ਜਿਹੜਾ ਉਹ ਸਹਿਯੋਗ ਕਰਕੇ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਦਾ ਪ੍ਰਬੰਧ ਕਰਨਾ ਹੈ। ਸਾਰੇ ਸਾਥ ਧੰਨਵਾਦ। ਜੈ ਭੀਮ, ਜੈ ਭਾਰਤ।